ਲੱਗੀਏ ਤੇ ਸਮਾਂ ਬਹੁਤ ਜ਼ਿਆਦਾ ਲੱਗ ਜਾਵੇਗਾ, ਫਿਰ ਵੀ ਦੱਸਿਆ ਨਹੀਂ ਜਾ ਸਕਦਾ। ਪਰ ਫਿਰ ਵੀ ਜੋ ਹਾਲਾਤ ਅੱਜ ਪੰਜਾਬ ਦੇ ਬਣ ਚੁੱਕੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਵੀ ਸਾਨੂੰ ਮਰ ਜੀਵੜੇ ਯੋਧੇ ਵੇਖਣ ਨੂੰ ਮਿਲਦੇ ਨੇ, ਜਿਹੜੇ ਸਮੇਂ-ਸਮੇਂ ਤੇ ਸਿੱਖ ਕੌਮ ਦੀ ਅਗਵਾਈ ਕਰ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਜਰਨੈਲ ਹੋਏ ਨੇ, ਜਿਨ੍ਹਾਂ ਦਾ ਇਤਿਹਾਸ ਅਸੀਂ ਸਵੇਰ ਤੋਂ ਸਰਵਣ ਕਰ ਰਹੇ ਹਾਂ, ਉਹ ਸਨ ਧੰਨ ਧੰਨ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ। ਆਓ ਇੱਕ ਵਾਰ ਬਾਬਾ ਜੀ ਦਾ ਨਾਮ ਆਪਣੀ ਰਸਨਾ ਤੋਂ ਪਵਿੱਤਰ ਕਰੀਏ। ਧੰਨ ਧੰਨ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ, ਜਿਨ੍ਹਾਂ ਦੀ ਸ਼ਹਾਦਤ, ਕੁਰਬਾਨੀ ਬੜੀ ਵੱਡੀ ਹੈ। ਇਤਿਹਾਸ ਦੇ ਵਿੱਚ ਇਹ ਜਿਹੜੀ ਜੰਗ ਹੋਈ, ਜਿਸ ਦਿਨ ਬਾਬਾ ਵੀਰ ਸਿੰਘ ਜੀ ਸ਼ਹੀਦ ਹੁੰਦੇ ਨੇ, ਉਸ ਜੰਗ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਥੰਮ੍ਹ, ਆਖਰੀ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਗੁਰੂ ਮਾਰੀ ਫੌਜ ਦਾ ਜਿਹੜਾ ਹੈ ਉਹ ਰੁਤਬਾ ਦੇ ਕੇ ਉਹਨਾਂ ਸਿੱਖਾਂ ਨੂੰ ਧਰਕਾਰਿਆ, ਉਹਨਾਂ ਸਿੱਖਾਂ ਨੂੰ ਲਾਹਣਤਾਂ ਪਾਈਆਂ, ਜਿਨ੍ਹਾਂ ਨੇ ਆਪਣੇ ਹੀ ਭਰਾਵਾਂ ਦੇ ਉੱਤੇ ਚੜ੍ਹਾਈ ਕਰਕੇ ਮਹਾਨ ਸੂਰਬੀਰ ਯੋਧੇ ਬਾਬਾ ਵੀਰ ਸਿੰਘ ਜੀ ਨੂੰ ਸ਼ਹੀਦ ਕੀਤਾ। ਅੱਜ ਸਾਡੇ ਪੰਜਾਬ ਦੇ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਜਦੋਂ ਅਸੀਂ ਇਤਿਹਾਸ ਸੁਣਦੇ ਹਾਂ ਨਾ, ਤੇ ਸਾਨੂੰ ਫਖਰ ਮਹਿਸੂਸ ਹੁੰਦਾ ਏ ਕਿ ਅਸੀਂ ਇੰਨੇ ਵੱਡੇ ਇਤਿਹਾਸ ਦੇ ਵਾਰਸ ਹਾਂ, ਅਸੀਂ ਉਸ ਕੌਮ ਦੇ ਵਾਰਸ ਹਾਂ ਜਿਸ ਕੌਮ ਨੇ ਪੈਰ ਪੈਰ ਤੇ ਕੁਰਬਾਨੀਆਂ ਦਿੱਤੀਆਂ, ਜਿਸ ਕੌਮ ਦੇ ਵਿੱਚ ਪੈਰ ਪੈਰ ਦੀ ਰਤ, ਸ਼ਹੀਦਾਂ ਦੀ ਰਤ ਡੁੱਲ੍ਹਦੀ ਹੈ। ਅੱਜ ਇਸ ਕੌਮ ਦੇ ਵਿੱਚ ਪੈਦਾ ਹੋਣ ਵਾਲੇ ਨੌਜਵਾਨ ਬੱਚੇ ਪਤਿਤਪੁਣੇ ਦਾ ਸ਼ਿਕਾਰ ਹੋ ਗਏ ਨੇ, ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ। ਸਮੇਂ ਦੀਆਂ ਗੰਦੀਆਂ ਸਰਕਾਰਾਂ ਵੱਲੋਂ ਪੰਜਾਬ ਦੇ ਹਾਲਾਤ ਕਿਵੇਂ ਦਿਨ ਬ ਦਿਨ ਬਦਤਰ ਕੀਤੇ ਜਾ ਰਹੇ ਨੇ, ਉਹਨਾਂ ਹਾਲਾਤਾਂ ਨੂੰ ਦਾਸ ਦਾ ਕਵੀਸ਼ਰ ਜੱਥਾ ਆਪ ਸੰਗਤ ਦੇ ਰੂਪ, ਕਵਿਤਾ ਦੇ ਰੂਪ ਵਿੱਚ ਪੇਸ਼ ਕਰੇਗਾ। ਉਸ ਤੋਂ ਬਾਅਦ ਸਮਾਪਤੀ ਹੈ। ਆਓ ਬੜੇ ਪਿਆਰ ਦੇ ਨਾਲ ਕਵਿਤਾ ਦੇ ਰੂਪ ਵਿੱਚ ਪੰਜਾਬ ਦੇ ਅਜੋਕੇ ਬਣਦੇ ਹਾਲਾਤ ਜਿਹੜੇ ਨੇ, ਉਹਨਾਂ ਨੂੰ ਸਰਵਣ ਕਰਨ ਦਾ ਯਤਨ ਕਰੀਏ।
ਚਾਰੇ ਪਾਸੇ ਵੇਖੀਆਂ ਵਗਦੀਆਂ ਗਰਮ ਹਵਾਵਾਂ ਮੈਂ, ਵੇਖ ਹਾਲਾਤ ਪੰਜਾਬ ਦੇ ਸੱਚੋ ਸੱਚ ਸੁਣਾਵਾਂ ਮੈਂ, ਵੇਖ ਹਾਲਾਤ ਪੰਜਾਬ ਦੇ ਸੱਚੋ ਸੱਚ ਸੁਣਾਵਾਂ ਮੈਂ।
ਬਹੁਤਾ ਭਾਰੀ ਹੋ ਗਿਆ ਪਲੜਾ ਰਿਸ਼ਵਤਖੋਰਾਂ ਦਾ, ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ, ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ।
ਸੁੱਖ ਭੋਗਦੇ ਸੱਤਾ ਦਾ ਕਈ ਦਿਲ ਦੇ ਕਾਲੇ ਨੇ, ਧਰਨੇ ਲਾਉਂਦੇ ਸੜਕਾਂ ਤੇ ਕਈ ਡਿਗਰੀਆਂ ਵਾਲੇ ਨੇ, ਧਰਨੇ ਲਾਉਂਦੇ ਸੜਕਾਂ ਤੇ ਕਈ ਡਿਗਰੀਆਂ ਵਾਲੇ ਨੇ।
ਅੱਧ ਵਿਚਾਲੇ ਟੁੱਟ ਗਿਆ ਹੈ ਪੁਲ ਕੱਚੀਆਂ ਡੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ।
ਧੜੇਬਾਜ਼ੀਆਂ ਪਿੰਡਾਂ ਵਿੱਚ ਕਈ ਵੈਰੀ ਹੋ ਗਏ ਨੇ, ਇੱਕ ਦੂਜੇ ਲਈ ਮੋਤਬਾਰ ਕਈ ਜ਼ਹਿਰੀ ਹੋ ਗਏ ਨੇ। ਇੱਕ ਦੂਜੇ ਲਈ ਮੋਤਬਾਰ ਕਈ ਜ਼ਹਿਰੀ ਹੋ ਗਏ ਨੇ।
ਜ਼ੋਰ ਪੈ ਗਿਆ ਕਈਆਂ ਤੇ ਨਸ਼ਿਆਂ ਲੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ।
ਕੱਖੋਂ ਹੌਲਾ ਕਰਤਾ ਐਸਾ ਵੱਢਿਆ ਪੀੜ੍ਹੀਆਂ ਨੂੰ, ਮਿੱਟੀ ਵਿੱਚ ਮਿਲਾਤਾ ਸੋਨੇ ਦੀਆਂ ਚਿੜੀਆਂ ਨੂੰ। ਮਿੱਟੀ ਵਿੱਚ ਮਿਲਾਤਾ ਸੋਨੇ ਦੀਆਂ ਚਿੜੀਆਂ ਨੂੰ।
ਦੌਲਤ ਨਾਦ ਖਰੀਦ ਲਿਆ ਹੈ ਚੰਨ ਚਕੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ।
ਭਗਤ ਸਰਾਭੇ ਵਰਗੇ ਯੋਧੇ ਜਾਨਾਂ ਵਾਰ ਗਏ, ਸ਼ੇਰ ਪੰਜਾਬ ਜੇ ਉੱਚੀਆਂ ਸ਼ਾਨਾਂ ਵਾਰ ਗਏ। ਰਾਜੇ ਸ਼ੇਰ ਪੰਜਾਬ ਜੇ ਉੱਚੀਆਂ ਸ਼ਾਨਾਂ ਵਾਰ ਗਏ।
ਕੁਰਸੀ ਖਾਤਰ ਲੜ ਕੇ ਲਾਹੁੰਦਾ ਪੌਲੇ ਸ਼ੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ।
ਜ਼ਖਮਾਂ ਤੋਂ ਨਾਸੂਰ ਬਣੇ ਕੁਝ ਵਕਤੀ ਚੋਟਾਂ ਨੇ, ਟਕੇ ਟਕੇ ਤੇ ਵੇਖੋ ਅੱਜ ਕੱਲ੍ਹ ਵਿਕਦੀਆਂ ਵੋਟਾਂ ਨੇ। ਟਕੇ ਟਕੇ ਤੇ ਵੇਖੋ ਅੱਜ ਕੱਲ੍ਹ ਵਿਕਦੀਆਂ ਵੋਟਾਂ ਨੇ।
ਕੁਲਦੀਪ ਪਿੰਗੜੀ ਵਾਲਿਆ ਕੱਢੀਏ ਦੋਸ਼ ਕੀ ਹੋਰਾਂ ਦਾ।
ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ ਦਾ। ਸੋਹਣੇ ਦੇਸ਼ ਪੰਜਾਬ ਤੇ ਕਬਜ਼ਾ ਹੋ ਗਿਆ ਚੋਰਾਂ
ਦਾ।
ਜਿਹੜਾ ਪੰਜਾਬ ਜਿਸ ਨੂੰ ਕਦੇ ਸੋਨੇ ਦੀ ਚਿੜੀ ਕਹਿ ਕੇ ਨਿਵਾਜਿਆ ਗਿਆ ਸੀ, ਅੱਜ ਇਸ ਪੰਜਾਬ ਦੇ ਉੱਤੇ ਚੋਰਾਂ ਨੇ ਕਬਜ਼ਾ ਕਰ ਲਿਆ ਹੈ। ਗੁਰੂ ਸਾਹਿਬ ਕਿਰਪਾ ਕਰਨ, ਭਲੀ ਕਰਨ। ਅਸੀਂ ਸਾਰੇ ਰਲ ਮਿਲ ਕੇ ਭਰਾ ਮਾਰੂ ਜੰਗ ਤੋਂ ਬਚ ਕੇ ਗੁਰੂ ਮਹਾਰਾਜ ਜੀ ਦੇ ਅੱਗੇ ਜਿੱਥੇ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ, ਉੱਥੇ ਰਲ ਮਿਲ ਕੇ ਆਓ ਇੱਕ ਮੁੱਠ ਹੋ ਕੇ ਵਾਪਸ ਇਸ ਪੰਜਾਬ ਦੀ ਧਰਤੀ ਨੂੰ ਸੋਨੇ ਦੀ ਚਿੜੀ ਬਣਾਉਣ ਦਾ ਯਤਨ ਕਰੀਏ। ਭਾਵੇਂ ਕਿ ਜ਼ਿਆਦਾ ਨਹੀਂ, ਅਸੀਂ ਸਾਰੇ ਰਲ ਕੇ ਥੋੜ੍ਹਾ ਥੋੜ੍ਹਾ ਯਤਨ ਪਾ ਸਕਦੇ ਹਾਂ। ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਗੁਰਸਿੱਖੀ ਜੀਵਨ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਦੇ ਸਿਰਾਂ ਤੇ ਜੂੜੇ ਸਜਾਈਏ, ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਈਏ, ਬੱਚਿਆਂ ਨੂੰ ਖੰਡੇ ਬਾਟੇ ਦੀ ਪੌਲ ਛਕਾਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਸਾਡਾ ਇਹ ਜਿਹੜਾ ਪੰਜਾਬ ਹੈ, ਫੇਰ ਦੁਬਾਰਾ ਤੋਂ ਜਿਹੜਾ ਪੰਜਾਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿਰਜਿਆ ਸੀ, ਉਹ ਬਣ ਜਾਵੇ। ਗੁਰੂ ਸਾਹਿਬ ਕਿਰਪਾ ਕਰਨ। ਦਿੱਤਾ ਹੋਇਆ ਸਮਾਂ ਇੱਥੇ ਹੀ ਸਮਾਪਤ ਹੈ। ਆਪ ਸੰਗਤ ਵੱਲੋਂ ਜਥੇ ਦੇ ਮਾਣ ਲਈ ਬੇਅੰਤ ਪ੍ਰਕਾਰ ਦੇ ਨਾਲ ਮਾਇਆ ਆਈ ਹੈ। ਗੁਰੂ ਸਾਹਿਬ ਕਿਰਪਾ ਕਰਨ, ਆਪ ਸੰਗਤਾਂ ਦੀਆਂ ਕਿਰਤ ਕਮਾਈਆਂ ਦੇ ਵਿੱਚ ਵਾਧੇ।